ਜਿਹਨੇ ਜਾਣਾ ਘਰ ਨੂੰ ਜਾਣਾ।
ਪ੍ਰਧਾਨਗੀ ਮੰਡਲ 'ਚ ਸੁਸ਼ੋਭਿਤ ਬਹੁਤ ਹੀ ਪ੍ਰਗਾੜ੍ਹ ਵਿਦਵਾਨ ਜਨਰਲ ਸਕੱਤਰ ਸਾਹਿਬ ਨੇ ਇੱਕ ਸ਼ਬਦ ਜ਼ਰੂਰ ਕਿਹਾ ਸੀ ਕਿ ਜਿਹਦਾ ਜਿਹਦਾ ਨਾਮ ਲਵਾਂ ਉਹ ਫੌਜੀਆਂ ਵਾਂਗੂ ਤਿਆਰ ਹੋਣਾ ਚਾਹੀਦਾ, ਮਗਰ ਮੇਰੇ ਆਉਣ ਤੋਂ ਪਹਿਲਾਂ 3 ਮਿੰਟ ਇਹ ਆਪ ਹੀ ਬੋਲ ਗਏ। ਮੈਂ ਫੌਜੀਆਂ ਵਾਂਗੂ ਆ ਕੇ ਖੜ੍ਹ ਗਿਆ ਸੀ ਮਾਈਕ ਤੇ। ਤਾਂ ਮੈਂ
ਮੈਂ ਕਰੋ ਫੌਜੀਆਂ ਨੂੰ ਤਿਆਰੀ ਜਾਓ।
ਅੱਜ ਬਹੁਤਾ, ਹਾਂਜੀ, ਮੈਂ ਅੱਜ ਬਹੁਤਾ ਸਮਾਂ ਤਾਂ ਨਹੀਂ ਲਊਂਗਾ, ਕਿਉਂਕਿ ਇਸ ਮੰਚ ਤੋਂ ਬਹੁਤ ਹੀ ਵਧੀਆ ਤੇ ਬਹੁਤ ਹੀ ਗਹਿਰੀਆਂ, ਬਹੁਤ ਕੀਮਤੀ ਗਿਆਨ ਦੀਆਂ ਗੱਲਾਂ, ਬਹੁਤ ਪਰਚੇ ਪੜ੍ਹੇ ਗਏ ਨੇ। ਹਰ ਇੱਕ ਨੇ ਆਪਣੇ ਆਪਣੇ ਖੇਤਰ ਦੇ ਵਿੱਚ ਇਸ ਕਿਤਾਬ ਨੂੰ ਪੂਰੀ ਤਰ੍ਹਾਂ ਨਾਪਿਆ, ਤੋਲਿਆ ਔਰ ਬਹੁਤ ਹੀ ਵਧੀਆ ਢੰਗ ਨਾਲ ਮੁਲਾਂਕਣ ਕੀਤਾ ਹੈ। ਮੈਂ ਜੇ ਇਸ ਕਿਤਾਬ ਬਾਰੇ ਹੋਰ ਜ਼ਿਆਦਾ ਬੋਲੂੰਗਾ ਤਾਂ ਸਮਾਂ ਜ਼ਿਆਦਾ ਹੋ ਜਾਊਗਾ। ਇੱਕ ਅਧਿਆਤਮ ਦਾ ਵਿਦਿਆਰਥੀ ਹੋਣ ਦੇ ਨਾਤੇ ਮੈਂ ਇੰਨਾ ਹੀ ਕਹੂੰਗਾ ਕਿ ਕਲਮਦਾਨ ਜੀ ਨੇ ਪੁਸਤਕ ਇੱਕ ਇਹੋ ਜਿਹੀ ਸਮਾਜ ਨੂੰ ਭੇਟ ਕੀਤੀ ਹੈ ਜਿਹੜੀ ਕਿ ਬਹੁਤ ਹੀ ਜ਼ਰੂਰੀ ਸੀ। ਬਹੁਤ ਘੱਟ ਸਾਹਿਤ ਇਹੋ ਜਿਹਾ ਸਿਰਜਿਆ ਜਾ ਰਿਹਾ ਸੀ ਔਰ ਉਹਦੇ ਵਿੱਚ ਕਈ ਕਿਤਾਬਾਂ ਨਵੇਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹੋ ਜਿਹੀਆਂ ਆ ਰਹੀਆਂ ਨੇ, ਖਾਸ ਕਰ ਸੰਗਰੂਰ ਸਾਹਿਤ ਸਭਾ, ਧੂਰੀ ਸਾਹਿਤ ਸਭਾ ਜਾਂ ਸਾਡੇ ਲਾਗਲੇ ਜਿੰਨੇ ਵੀ ਸ਼ਹਿਰ ਨੇ ਉੱਥੇ, ਪਟਿਆਲਾ ਹੋਰ ਉੱਥੇ ਲੋਕ ਅਰਪਣ ਹੋ ਰਹੀਆਂ ਨੇ। ਉਹਦੇ 'ਚ ਅਧਿਆਤਮਿਕ ਕਿਤਾਬਾਂ ਜਾਂ ਇਹੋ ਜਿਹੀਆਂ ਪ੍ਰਕਿਰਤੀ ਨਾਲ ਸੰਬੰਧਿਤ ਜਾਂ ਇਹਨਾਂ ਨੇ ਤਿੰਨ ਮਾਵਾਂ ਦਾ ਪਸਾਰਾ, ਇਹ ਬਹੁਤ ਹੀ ਕੀਮਤੀ ਸਾਹਿਤ ਸਿਰਜਿਆ ਜਾ ਰਿਹਾ ਹੈ। ਮੈਂ ਇਹਨਾਂ ਦਾ ਸਭ ਦਾ ਧੰਨਵਾਦ ਵੀ ਕਰਦਾ ਤੇ ਕਲਮਦਾਨ ਸਾਹਿਬ ਤੇ ਇਹਨਾਂ ਦੇ ਨਾਲ ਇਹਨਾਂ ਦੀ ਧਰਮ ਪਤਨੀ ਪ੍ਰੇਮਲਤਾ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਇਹ ਕਿਤਾਬ ਬਾਹਰ ਕੱਢੀ, ਇਹਨਾਂ ਨੂੰ ਲੱਖ ਲੱਖ ਵਧਾਈ, ਜਿਵੇਂ ਉਹਨਾਂ ਨੇ ਕੋਟ ਐਂਡ ਕੋਟ ਵਧਾਈ ਦਿੱਤੀ ਹੈ। ਪਰ ਮੈਂ ਇਹਦੇ ਨਾਲ ਜ਼ਰੂਰ ਇਹਨਾਂ ਨੂੰ ਇੱਕ ਗੱਲ ਜ਼ਰੂਰ ਕਹੂੰਗਾ ਕਿ ਇਹਨਾਂ ਨੇ ਜੋ ਜੋ ਕੁਛ ਇਹਦੇ ਵਿੱਚ ਸੱਭਿਆਚਾਰ ਬਾਰੇ ਗੱਲਾਂ ਕੀਤੀਆਂ ਨੇ, ਉਹਦੇ 'ਚ ਹੋ ਸਕਦਾ ਇੱਕ ਕਿਤਾਬ ਦੇ ਵਿੱਚੋਂ ਨਾ ਆਈਆਂ ਹੋਣ, ਜਿਵੇਂ ਕੁਲਵੰਤ ਜੀ ਨੇ ਇੱਕ ਚੌਥੀ ਮਾਂ ਦੀ ਗੱਲ ਕੀਤੀ ਹੈ, ਉਹ ਤੋਂ ਬਾਅਦ ਕਿਸੇ ਹੋਰ ਨੇ ਵੀ ਕਈ ਮਾਵਾਂ ਦੀ ਹੋਰ ਗੱਲ ਕੀਤੀ ਹੈ। ਤਾਂ ਮੈਂ ਚਾਹੂੰਗਾ ਕਿ ਇਸ ਕਿਤਾਬ ਦਾ ਹੋਰ ਵਿਸਤਾਰ ਦੇ ਵਿੱਚ ਦੂਸਰਾ ਐਡੀਸ਼ਨ ਵੀ ਕੱਢਿਆ ਜਾਵੇ, ਜਿਸ ਦੇ ਵਿੱਚ ਮਾਂ ਗੰਗਾ ਦਾ ਵੀ ਵਿਸਤਾਰ ਦੇ ਵਿੱਚ ਗੱਲ ਹੋਵੇ ਔਰ ਹੋਰ ਵੀ ਕਈ ਮਾਵਾਂ, ਜਿਵੇਂ ਮੈਂ ਹੁਣ ਜੇ ਅਧਿਆਤਮ ਦੇ ਵਿੱਚ ਮਾਂ ਕਹੂੰਗਾ ਤਾਂ ਮੇਰੀ ਤਾਂ ਆਤਮਿਕ ਮਾਂ, ਆਤਮਿਕ ਚਿੰਤਨ ਜਿਹੜਾ ਹੈ,
ਤੁਸੀਂ ਅਬਾਊਟ ਕਰਨ ਦਾ ਕੀ ਲਓਗੇ?
ਇਹ ਦੇਖੋ, ਜਿਹੜਾ ਆਤਮ ਚਿੰਤਨ ਬੰਦਾ ਕਰਦਾ ਹੈ, ਉਹੀ ਇਹ ਕਹਿ ਸਕਦਾ ਹੈ। ਮੈਂ ਬੜਾ ਪ੍ਰੇਮ ਕਰਦਾ ਇਹਨਾਂ ਨੂੰ, ਗੁਰੂ ਨੇ ਸਾਡੇ ਔਰ ਨਾਲ ਮੇਰੇ ਸਾਹਿਬ ਗੁਰੂ ਵੀ ਬੈਠੇ ਨੇ, ਪਵਨ ਹਰਚੰਦਪੁਰੀ ਜੀ ਵੀ। ਔਰ ਇਹ ਮੈਨੂੰ ਇਹ ਜਦੋਂ ਗਾਲ ਕੱਢਦੇ, ਸਾਨੂੰ ਐਂ ਲੱਗਦਾ ਹੈ ਕਿ ਇਹ ਬਹੁਤ ਜ਼ਰੂਰੀ ਸੀ ਸਾਡੇ ਵਾਸਤੇ। ਔਰ ਇੰਨਾ ਹੀ ਸਮਾਂ ਲੈਂਦਾ ਹੋਇਆ ਫੇਰ ਸਾਰਿਆਂ ਨੂੰ ਵਧਾਈ ਦਿੰਦਾ।
ਪੰਜ ਚਾਰ ਹੋਰ ਕੱਢ,
ਮੈਂ ਜ਼ਿਆਦਾ ਸਮਾਂ ਨਹੀਂ ਲੈ ਰਿਹਾ, ਅਗਲੇ ਬੁਲਾਰੇ ਨੇ ਵੀ ਆਉਣਾ ਹੈ।
ਦੁਬਾਰਾ
ਧੰਨਵਾਦ।
ਦੋ ਸ਼ੇਰ ਸੁਣਾ ਦਿਓ, ਅੱਛੀ ਅੱਛੀ ਆਪਣੀ ਮਨਪਸੰਦ ਦੇ ਦੋ ਸ਼ੇਰ।
ਪੰਜ ਚਾਰ ਹੋਰ ਕੱਢ ਦੋ।
ਮੈਨੂੰ ਦੋ ਸ਼ੇਰ ਕਹਿਣ ਲਈ ਕਿਹਾ ਗਿਆ, ਗਜ਼ਲ ਦੀ ਸੁਣਾ ਦਿੰਦਾ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਐਵੇਂ ਲੜਨ ਬਹਾਨੇ ਲੱਭਣਾ ਏ, ਜੇ ਤੂੰ ਸੋਚਣਾ ਏ ਸਿਤਮਗਰ ਆ ਜਾ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਸੁਖੀ ਵਸਣਾ ਜੇ ਤੂੰ ਚਾਹੁੰਨਾ ਏ, ਮੇਰੇ ਗਾਲਬਾ ਇਸ ਜਹਾਨ ਅੰਦਰ। ਸੁਖੀ ਸੁਖੀ ਵਸਣਾ ਜੇ ਤੂੰ ਚਾਹੁੰਨਾ ਏ, ਮੇਰੇ ਗਾਲਬਾ ਇਸ ਜਹਾਨ ਅੰਦਰ। ਆ ਜਾ ਰਿੰਦਾਂ ਦੀ ਬਜ਼ਮ ਵਿੱਚ ਆ ਬਹਿ ਜਾ, ਇੱਥੇ ਬੈਠਦੇ ਨੇ ਖੌਫ ਸਾਰੇ ਆ ਜਾ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਇਹ ਇੰਤਜ਼ਾਰ ਹੀ ਸੀ ਤੁਹਾਡਾ। ਧੰਨਵਾਦ।